ਸਾਡੇ ਸਿਰ ਮੱਥੇ ਅੱਜ ਜਨੈਲ ਸਿੰਘ ਜੀ ਜਿਹੜੇ ਤੁਹਾਡੇ ਚਹੇਤੇ بیٹے ਨੇ ਤੁਹਾਡੇ ਭਰਾ ਨੇ ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ ਇਹ ਜਿਹੜੀ ਲੋਹੜੀ ਹੈ ਇਹ ਇੱਕ ਪਰਿਵਾਰਿਕ ਤਿਹਾਰ ਹੈ ਤਾਂ ਮੈਂ ਵੀ ਫਿਰ ਆਪਣੇ ਪਰਿਵਾਰ ਸਮੇਤ ਆਇਆ ਕਿਉਂਕਿ ਲੋੜੀ ਦੇ ਵਿੱਚ ਤਿਲ ਜਿਹੜੇ ਨੇ ਉਹ ਪਾ ਕੇ ਅੱਗ ਦੇ ਵਿੱਚ ਇਹ ਕਿਹਾ ਜਾਂਦਾ ਈਸ਼ਰ ਆ ਦਲਿੱਤਰ ਜਾ ਦਲਿੱਤਰ ਦੀ ਚੜ ਚੁੱਲ੍ਹੇ ਪਾ ਈਸ਼ਰ ਹੋ ਗਿਆ ਚੰਗਿਆਈਆਂ ਚੰਗਿਆਈਆਂ ਆਉਣ ਦਲਿੱਤਰ ਹੋ ਗਿਆ ਬੁਰਾਈਆਂ ਬੁਰਾਈਆਂ ਜਾਣ ਤੇ ਬੁਰਾਈਆਂ ਦੀ ਚੜ ਚੁੱਲ੍ਹੇ ਪੈ ਜੇ ਉਹ ਦੁਬਾਰਾ ਪੈਦਾ ਨਾ ਹੋਣ ਸੋ ਇਹ ਸਾਡਾ ਜਿਹੜਾ ਲੋੜੀ ਦਾ ਮੈਸੇਜ ਹੁੰਦਾ ਹੈ ਲੋੜੀ ਦਾ ਸੁਨੇਹਾ ਹੁੰਦਾ ਹੈ ਸੋ ਚੰਗੇ ਬੰਦੇ ਹਰ ਫੀਲਡ 'ਚ ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਆ ਜਿਹੜੇ ਤੁਹਾਡੇ ਦੁੱਖ ਸੁੱਖ ਨੂੰ ਜਾਣਦੇ ਹੋਣ ਜਿਹੜੇ ਤੁਹਾਡੇ ਮੁਸ਼ਕਲਾਂ ਦੁਸ਼ਵਾਰੀਆਂ ਨੂੰ ਜਾਣਦੇ ਹੋਣ ਉਹ ਬੰਦੇ ਅੱਗੇ ਆਉਣੇ ਚਾਹੀਦੇ ਜਿਹੜੇ ਬੰਦੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ ਉਹਨਾਂ ਨੂੰ ਨਹੀਂ ਪਤਾ ਹੋ ਸਕਦਾ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ ਕਿ ਆਮ ਲੋਕਾਂ ਦੇ ਦੁੱਖ ਤਰਬ ਕੀ ਨੇ ਜਿਨ੍ਹਾਂ ਦੀ ਗਿਣਤੀ ਹੋਈ 100 ਤੋਂ ਬਾਹਰ ਸ਼ੁਰੂ ਹੁੰਦੀ ਹੈ ਉਹਨਾਂ ਨੂੰ ਕੀ ਪਤਾ 55 ਵੀ ਹੁੰਦਾ ਹੈ 40 ਵੀ ਹੁੰਦਾ 25 ਵੀ ਹੁੰਦਾ ਉਹ ਤਾਂ 100 ਤੋਂ ਬਾਅਦ ਹੀ ਸ਼ੁਰੂ ਕਰਦੇ ਸੋ ਆਪਾਂ ਸਾਰੇ ਆਮ ਘਰਾਂ ਚੋਂ ਉੱਠੇ ਆ ਮਿਹਨਤਾਂ ਕਰਦੇ ਆ ਦਸਾਂ ਨਾ ਹੋਂਦੀ ਕੀਰਤ ਕਰਨ ਦਾ ਸਾਨੂੰ ਗੁਰੂਆਂ ਦਾ ਸਨੇਹ ਹੈ ਕੀਰਤ ਕਰਦੇ ਆ ਨਾਲ ਵੰਡ ਛਕਦੇ ਆ ਨਾਲ ਨਾਮ ਜਪਦੇ ਆ ਸੋ ਸਾਡੇ ਗੁਰੂਆਂ ਦਾ ਸਨੇਹਾ ਹੈ ਸਾਡੇ ਸ਼ਹੀਦਾਂ ਨੇ 23-23 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਰਸਤੇ ਚੁਣਨੇ ਹੋਏ ਨੇ ਜਿਸ ਤਰ੍ਹਾਂ ਹਰਜੀਤਰਮਨ ਘਾਰਿਆ ਸੀ ਪੰਜਾਬ ਓਜਾਰਨ ਵਾਲੇ ਖੁਦ ਹੀ ਉਹ ਜੁੜ ਗਏ ਪੰਜਾਬ ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ ਤੁਸੀਂ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਾਂ ਆੜਦੇ ਫਿਰਦੇ ਨੇ ਪੰਗਾ ਕਿਹਦੇ ਨਾਲ ਲਿਆ ਸੀ ਅਕਾਲ ਤਖਤ ਸਾਹਿਬ ਨਾਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਂਗੇ ਮੈਂ ਕਹਾਂ ਯਾਰ ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਦੇ ਬਾਰੇ ਕੀ ਕਹਾਵਾਂ ਤੈਨੂੰ ਰੱਬ ਵੀ ਨਾ ਕਸੁੰਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮਤ ਮਾਰਦਾ ਮਤ ਦਾ ਜੀਤ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਹਾ ਕਰਤੀ ਤਾਂ ਫਿਰ ਅਜੋਹ ਭੁਗਤ ਰਹੇ ਨੇ ਤੇ ਅਜ ਭੁਗਤ ਰਹੇ ਨੇ ਸੋ ਪਰਮਾਤਮਾ ਜੀ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾ ਦੇਣ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ ਜੀ ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇਧਰ ਪੰਗਾ ਲੈਣ ਦੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਇਧਰ ਆ ਗਿਆ ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ ਸ਼ੋਅ ਕਰਨ ਆਉਂਦਾ ਰਿਹਾ ਲਫਟਰ ਚੈਲੰਜ ਜਾਂਦੇ ਰਹੇ ਆ ਮੈਨੂੰ ਕੀ ਲੋੜ ਸੀ ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਅੱਗ ਪੁੱਜੇ ਫਿਰ ਹਾਸੇ ਨਹੀਂ ਆਉਂਦੇ ਇੱਲਾ ਪਹਿਲਾਂ ਤਾਂ ਜਿੰਦਾਬਾਦ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੁਦੇਸ਼ ਸਿੰਘ ਢੀਂنسੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਹਾਰਦੇ ਨਹੀਂ ਹੁੰਦੇ ਪੀੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ ਚ ਕਿਤੇ ਕੰਧ ਦੇ ਉੱਤੇ ਮੈਂ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਇਆ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੈਂ ਕਿਹਾ 300 ਸਾਬ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਅੱਜ ਰੋਂਦੇ ਨਹੀਂ ਮੇਰਾ ਨਾਂ ਲੈ ਕੇ ਦੇਖ ਲੋ ਚੀਕ ਮਾਰਦੇ ਆਈਏ ਚੀਕਾ ਘੜਾਉਂਦੀ ऐसा किकलिया पी अरे घरे बैठे है जी मैं नहीं है बादल हार जाए मजीठिए हार जाए नवजोत सिद्धू हरी हार जाएंगे चनी हार जूगा कैप्टन हार जू मलूके पठला ब्रह्मपुर पता नहीं कौन कौन रगड़े गया उल इतना दिल्ली चुनि ਪਹਿਲਾਂ ਵੀ ਕੀਤਾ ਹੁਣ ਵੀ ਕੀਤਾ 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਭਾਜਪਾ ਦੀਆਂ ਕਿੰਨੀਆਂ ਨੇ ਭਾਜਪਾ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ 2 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਉ ਕਰ ਦਾਂਗੇ 2020 ਚ ਤੁਸੀਂ ਚਾਰਕ ਵਧਾਤੀਆਂ ਨੋ ਵਾਤੇ ਕਰਤੇ ਹੋਰ ਕੀ ਆ ਹੁਣ ਫੇਰ ਸਕੂਟਰ ਤੇ ਲੈ ਕੇ ਆਓ ਨੋ ਵਾਤੇ ਨਾ ਮੈਂ ਕਾਂਗਰਸ ਨੂੰ ਮੈਂ ਕੋਈ ਭਰਮਪਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ ਕਾਂਗਰਸ ਨੂੰ ਇਸ ਤਿੰਨ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਹੈ ਜ਼ੀਰੋ ਹੋ ਗਈ ਨਾ ਤੀਜੀ ਵਾਰ ਜ਼ੀਰੋ ਰਹੋਗੇ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ ਠੀਕ ਹੈ ਨਾ ਹੁਣ ਮੈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਠੀਕ ਹੈ ਨਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ ਨਾਲ ਦਲੀਦਰਾں ਦੀ ਜੜ ਚੁੱਲ੍ਹੇ ਵੀ ਪਾਉਣੀ ਹੈ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ بجلی ਫ੍ਰੀ ਮਹਿਮਾਨਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਇਹ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ ਲੇਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਨੂੰ ਤਾਂ ਰਿਓੜੀਆਂ ਕਹਿੰਦੇ ਸੀ ਆ ਪਾਪੜ ਵੰਡਣ ਲੱਗ ਗਿਆ ਹੁਣ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਸੁੱਟ ਸਾਰੇ ਦੇ ਬਾਲੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਦਾ ਨਹੀਂ ਆਇਆ ਕਹਿੰਨੇ ਜੁਮਲਾ ਸੀ ਜੁਮਲਾ ਸੀ ਹੁਣ ਤਾਂ ਮੈਂ ਪਾਰਲੀਮੈਂਟ ਜਦੋਂ ਐਮਪੀ ਸੀ 'ਚ ਮੈਂ ਬੋਲਿਆ ਸੀ ਮੈਂ ਕਿਹਾ ਮੋਦੀ ਜੀ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਕੀ ਰਕਮ ਲਿਖਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਅਬ ਤਾਂ ਇਹ ਵੀ ਸ਼ੱਕ ਹੈ ਕਿ ਚਾਹ ਬਣਾਣੀ ਆਉਂਦੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਉਹ ਵੀ ਝੂਠੀ ਹੈ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਹੇ ਆ ਦੇਸ਼ ਜੀ ਆਰਾ ਆ ਕਿ ਗੋਖ ਨਾਥ ਰੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ 'ਚ 2200 ਸਾਲ ਦਾ ਫਰਕ ਹੈ ਬਾਬਾ ਜੀ ਕੁਝ ਵੀ ਕਹਿ ਦਿੰਦੇ ਆ ਯਾਰ ਉੱਥੇ ਚਲੇ ਗਏ ਮੋਦੀ ਜੀ ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਗਰ ਲੱਭੇ ਹੀ ਨਹੀਂ ਕਿਧਰ ਗਿਆ ਉਹ ਜਦੋਂ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਪ੍ਰਧਾਨ ਮੰਤਰੀ ਚਲੇਗੇ ਮੈਂ ਵੀ ਠੀਕ ਹਾਂ ਮੈਂ ਕਿਹਾ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਜੀ ਕੀ ਬੋਲਣਗੇ ਉੱਥੇ ਜਾ ਕੇ ਕਹਿੰਦੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ ਮੈਂ ਮੱਥੇ ਤੇ ਹੱਥ ਮਾਰਿਆ ਮੈਂ ਕਿਹਾ ਅੱਠਵੇਂ ਨਾ ਸਕਦੀ ਬੁਕੇਟ ਨਹੀਂ ਲੱਭਦਾ ਇਸਰੋ ਚ ਕੀ ਕੰਮ ਇਹਨਾਂ ਦਾ ਭਈ ਉਹ ਤਾਂ ਸੈਨਸ ਵਾਲਾ ਦਾ ਕੰਮ ਹੈ ਪੜੇ ਲਿਖੇ ਬੰਦੇ ਦਾ ਕੰਮ ਹੈ ਇਸਰੋ ਨਾਲ ਹੁਣ ਨਾਤਾ ਕਿਵੇਂ ਜੋੜੂਗਾ ਇਹ ਚਲੋ ਦੇਖਦੇ ਆ ਮੈਂ ਕਿਹਾ ਇਹਨੇ ਜੰਮੇ ਸਕੂਲ ਜਾਂਦਾ ਥਾ तीसरी चौथी क्लास में पढ़ता था तो पढ़ाई में, में मेरा हाथ तंग था इसलिए हर टीचर मुझे ये कहता था अब इसरो में बैठो अब इसरो में बैठो अब इसरो में बैठो इस इसरो से, से कही यार देश हरानी सो भी होना यकीन ना करो यकीन ना करो आम लोग अगे लेकर अरविंद केजरीवाल ने रामलीला मैदान चो ਇੱਕ ਛੋਟਾ ਜਿਹਾ ਕਾਫਲਾ ਕਟਿਆ ਉਹ ਦਿੱਲੀ ਚ ਵੱਧਦਾ ਗਿਆ ਵੱਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਇੱਥੋਂ 7 7 ਦੇ ਇਤਤਨ ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ ਤਿੰਨ ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੋ ਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਤੇ ਤੁਹਾਡੇ ਕਰਕੇ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਇਜ਼ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਤੋਫੜਿਆ ਨਹੀਂ ਜਾਣਾ ਜਿਵੇਂ ਜਹਾਜ਼ ਆਈਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਬਸ ਸੇਫ ਜ਼ੋਨ ਚ ਚਲੇ ਜਾਵਾਂਗੇ ਤਾਂ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਦੇਸ਼ ਸਰਕਾਰ ਕੋਈ ਐਸੇ ਕਰਕੇ ਹਰ ਹਿੱਲਾ ਵਰਤ ਰਹੇ ਨੇ ਝਰਜੀ ਵੋਟਾਂ ਆਪਣੀ ਮਰਜ਼ੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿੰਨੇ ਐਦਾਂ ਕਿ ਬਿਹਾਰਾ ਦਿੰਦੇ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀਸ਼ ਸੋਧਿਆ ਨੇ ਸਕੂਲ ਬਣਾਏ ਅੰਦਰ ਕਰੋ ਸਿੰਦਰ ਜਨ ਨੇ ਹਸਪਤਾਲ ਬਣਾਏ ਅੰਦਰ ਕਰ ਦੋ ਸੰਜੇ ਸਿੰਘ ਰਾਜ ਸਵਜ ਬੋਲਦਾ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਜਰੀਵਾਲ ਅੰਦਰ ਕਰ ਦੋ ਭਾਈ ਸਾਹਿਬ ਡਰਾ ਰਹੇ ਹੋ ਯਹਾਂ ਤੇ ਦੋ ਚਾਰ ਬੀਜੇਪੀ ਵਾਲੇ ਵੀ ਆਏ ਹੋਗੇ ਆਉਣਾ ਪੈਂਦਾ ਵਿਚਾਰਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਆਪਾਂ ਨੂੰ ਵੀ ਕੀ ਚੱਲ ਰਿਹਾ ਸੀ ਉੱਥੇ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆਹ ਸ਼ੇਰ ਸੁਣਾ ਦਿਓ ਕਿ ਆ ਕਿਹਾ ਸੀ ਭਗਵੰਤ ਮਾਨ ਨਿਲਕ ਨਗਰ ਆਇਆ ਸੀ ਜਰਨੈਲ ਸਿੰਘ ਕੋਲੇ ਕਿ ਹਮ ਵੋ ਪੱਤੇ ਨਹੀਂ हम वो पत्ते नहीं जो शाख से टूट कर गिर जाएंगे आंधियों को कह दो अपनी औकात में रहे अभी डर वाले नहीं पिंडा है गए अभी पिंडा चो आए हुए पत्रकारों ने मैंने पूछया मेनू कहने भी पंजाब और दिल्ली में आपने बीजेपी की आंधी को कैसे रोका कोई इंटरव्यू चल रही थी हिंदी चैनल बीस में

चिकड़ साफ करता पंजाब ते दिल्ली कमल क्योंकि अरविंद केजरीवाल जरैल सिंह वर्गे जेडे लोग ने ये थोड़े दिल्ते राज कर देना दिलों दे ते राज कर तो मैं कहूंगा हुकूमत वो करते हैं जिनका दिलों पर राज होता है ਯੂ ਕਹਿਣੇ ਕੋ ਤੋ ਮੁਰਗੇ ਕੇ ਸਰ ਤੇ ਵੀ ਤਾਜ ਹੋਤਾ ਹੈ। ਸੋ ਜਿਹੜੇ ਦਿਲਾਂ ਤੇ ਰਾਜ ਕਰਦੇ ਉਹ ਹੀ ਹਕੂਮਤਾਂ ਕਰਦੇ। ਕਿਸੇ ਕਰਕੇ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਹ ਤੁਹਾਡਾ ਪਿਆਰ ਹੈ। ਕਿ ਤੁਸੀਂ ਮੇਰੀ ਗੱਡੀ ਦੇਖ ਲਿਓ ਮੈਂ ਅੱਜ ਕਿੱਥੇ ਗਿਆ ਪਹਿਲਾਂ ਪਟੇਲ ਨਗਰ ਫਿਰ ਕਰੋਲ ਬਾਗ ਫਿਰ ਮੋਤੀ ਨਗਰ ਹੁਣ ਤੁਹਾਡੇ ਕੋਲੇ ਆ ਕੱਲ ਨੂੰ ਫੇਰ ਕੱਲ ਮੈਂ ਰੋਪਾਸ ਉਧਰ ਆਪਣਾ ਗਾਂਧੀ ਨਗਰ ਉਧਰ ਜਮਨਾਪਾਰਚੀ ਅੱਛਾ ਜਮਨਾਪਾਰ ਤੁਹਾਨੂੰ ਕੱਲ ਯਾਦ ਆਈ ਇਹ ਭਾਜਪਾ ਵਾਲੇ ਹਰ ਇੱਕ ਸਟੇਟ ਦੇ ਵਿੱਚ ਨਾ ਜਦੋਂ ਲੜਦੇ ਆ ਇਲੈਕਸ਼ਨ ਹਰ ਵਾਰੀ ਨਾ ਲ ਦਿੰਦੇ ਇਸ ਵਾਰ ਇਤਨੀ ਪਾਰ ਇਸ ਵਾਰ ਇਤਨੀ ਪਾਰ ਇਹ ਦਿੱਲੀ 'ਚ ਨਹੀਂ ਕਹਿੰਦੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਦਿੱਲੀ 'ਚ ਇਸ ਵਾਰ ਨਾ ਇੱਧਰ ਨਾ ਜਾਣਾ ਪਾਰ ਦਿੱਲੀ 'ਚ ਨਹੀਂ ਇਹ ਪਾਰ ਦਿੱਲੀ 'ਚ ਤਾਂ ਬਸ ਤੜੀ ਪਾਰ ਦਿੱਲੀ 'ਚ ਤੜੀ ਪਾਰ ਇਹਨਾਂ ਨੇ ਕੱਢੋ ਦਿੱਲੀ 'ਚ ਪਾਰ ਇਹਨਾਂ ਨੂੰ ਸੋ ਇਸ ਕਰਕੇ ਤੁਹਾਨੂੰ ਕਹਿਣਾ ਕਿ ਜਿੱਥੇ ਵੀ ਮੈਂ ਸੀ ਜਾਂਦੇ ਆ ਆਹੀ ਫੁੱਲ ਗੱਡੀ ਪਰ ਜਾਂਦੀ ਹੈ ਗੱਡੀ ਰੋਕਣੀ ਪੈਂਦੀ ਹੈ ਕਿ ਫੁੱਲ ਕੱਢ ਲੋ ਪੱਗ ਪਲ ਜਾਂਦੀ ਹੈ ਫੁੱਲਾਂ ਨਾਲ ਸ਼ਾਮ ਨੂੰ ਜਦੋਂ ਜਾਂਦੇ ਆ ਫੁੱਲੀ ਫੁੱਲ ਨਿਕਲਦੇ ਆ ਇਹ ਪਿਆਰ ਆ ਤੁਹਾਡਾ ਇਸ ਤੋਂ ਵੱਡਾ ਹੋਰ ਇਹਦੇ ਇਸ ਪਿਆਰ ਦਾ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ ਜੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਮੈਂ ਤਾਂ ਸੋਚਦਾ ਉਹਨਾਂ ਭਗਵਾਨ ਸਮਾਨਾਂ ਕੋਈ ਪੁਰਾਣੇ ਜਨਮਾਂ ਦੇ ਪੁੱਤ ਨੇ ਜਿਹੜਾ ਤੈਨੂੰ ਪਿਆਰ ਕਰਦੇ ਲੋਕ ਫੁੱਲ ਸੁਟਦੇ ਐ ਮਾਵਾਂ ਸਿਰ ਪਰੋਸਦੀਆਂ ਜਾਂਦਾ ਰਹਿ ਪੁੱਤ ਭੈਣਾ ਦੁਆਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਐ ਇਹ ਪੁਰਾਣੇ ਜਨਮਾਂ ਦਾ ਪੁੰਨੀਆਂ ਇੰਨਾ ਪਿਆਰ ਕਿਸੇ ਲੀਡਰ ਨੂੰ ਉਹ ਵੀ ਲੀਡਰ ਨੂੰ ਮੇਆਂ ਤੁਸੀਂ ਇਹ ਦੇਖ ਲਓ ਆਪੀ ਈਪੀ ਵਾਲੇ ਕਾਂਗਰਸੀ ਕਾਕਲੀਆਂ ਨੇ ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਇਕੱਤੀ ਜੇ ਉਂਗਲ ਨਾਲ ਜਾਂ ਛਾਂਪਛੱਲਾ ਤਾਂ ਲਈ ਜਾਂਦੀਆਂ ਸੋ ਇੰਨਾ ਨਾਲ ਨਹੀਂ ਵਰਤਿਓ ਤੜਕੀ ਉੱਠਿਓ 5 ਵਜੇ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ 5 ਤਰੀਕ ਨੂੰ ਸਵੇਰੇ ਹੀ ਉੱਠ ਕੇ ਵਾਇਗਰੂ ਦਾ ਨਾਮ ਜਪ ਕੇ ਇਸ਼ਨਾਨ ਕਰਕੇ ਸਿੱਧਾ ਪੋਲਿੰਗ ਬੂਥ ਚਲੇ ਜਾਇਓ ਜਰਨੈਲ ਸਿੰਘ ਦੀ ਬਹੁਤ ਸੋਹਣੀ ਫੋਟੋ ਲੱਗੀ ਹੋਊਗੀ ਈਵੀਐਮ ਤੇ ਸਾਹਮਣੇ ਚੜ੍ਹਦਾ ਨਿਸ਼ਾਨ ਹੋਊਗਾ ਬਟਨ ਦੱਬ ਦਿਓ ਤੇ ਵਾਪਸ ਆ ਜਿਓ ਬਾਕੀ ਹੋਰ ਵੀ ਫੋਟੋਆਂ ਲੱਗੀਆਂ ਹੋਣਗੀਆਂ ਹੋਰ ਵੀ ਚੋਣ ਨਿਸ਼ਾਨ ਹੋਣਗੇ ਉਹ ਦੇਖੋ ਹੀ ਨਾ ਭਰਾਵੋ ਜੇ ਕਿਤੇ ਉੱਧਰ ਦੇਖ ਲਿਆ ਅੱਖਾਂ 'ਚ ਕਾਲੀਆਂ ਮੋਤੀਆਂ ਉੱਤਰ ਸਕਦਾ ਭਰਾ ਐਡੇ ਪ੍ਰਸ਼ਤਾਚਾਰੀ ਨੇ ਪਾਪੀ ਨੇ ਦੇਖੋ ਹੀ ਨਾ ਲੋ ਚੀਕਾਂ ਚੀਕਾਂ ਬਸ ਸੋ ਵੀਰੋ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਦੱਸ ਦੋ ਕਿ ਜਦੋਂ ਲੋਕ ਆਮ ਲੋਕ ਜਿਹੜੇ ਜੇ ਉਹ ਫੈਸਲਾ ਕਰ ਲੈਂਦੇ ਨੇ ਫਿਰ ਉਹਦੇ ਮੂਰੇ ਕੋਈ ਤੂਫਾਨ ਨਹੀਂ ਖੜਦੇ ਫਿਰ ਵੱਡੇ ਵੱਡੇ ਫਿਰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹੋਂਦੇ ਆ ਬੋਰਡ ਉਹ ਉਹਨਾਂ ਦੀ ਵੀ ਚੜਾ ਹਿੱਲ ਜਾਂਦੀਆਂ ਲੋਕਾਂ ਦੀ ਨੇੜੇ ਸਾਹਮਣੇ ਜਦੋਂ ਲੋਕਾਂ ਦੀ ਨੇੜੇ ਹੁੰਦੇ ਸੋ ਬਹੁਤ ਬਹੁਤ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਜਿੱਥੇ ਖੜੇ ਹੋ ਕਿਉਂਕਿ ਨੀ ਤਾਂ ਠੰਡ ਵੇਲੇ ਅਜੇ ਵੇਲੇ ਖਾਸ ਤੌਰ ਤੇ ਨੇਤਾਵਾਂ ਨੂੰ ਸੁਣ ਲਈ ਕਦੇ ਕੋਈ ਨਹੀਂ ਆਉਂਦਾ ਉਹਨਾਂ ਨੂੰ ਵਿਚਾਰਿਆਂ ਨੂੰ ਜੇ ਮੋਦੀ ਦੀ ਰੈਲੀ ਚ ਧਿਆਨੀਆਂ ਦੇ ਕੇ ਲਿਓਨੇ ਪੈਂਦੇ ਆ 400 ਰੁਪਏ ਦੀ ਗੱਲ ਕਰਦੇ ਆ ਬਾਅਦ ਚ ਵਿਚਾਰੇ ਰੋਂਦੇ ਰਹਿੰਦੇ ਆ ਦਿੱਤੇ ਨਹੀਂ ਸਾਨੂੰ ਪੈਸੇ ਉਹਨਾਂ ਨੂੰ ਉਹਨਾਂ ਨੂੰ ਦੱਸਿਆ ਹੁੰਦਾ ਕਿ ਹਰ 5 ਮਿੰਟ ਬਾਅਦ ਜਦੋਂ ਮੋਦੀ ਸਾਹ ਲਊਗਾ ਤੁਸੀਂ ਐਂ ਕਰਨ ਲੱਗ ਜਾਓ ਮੋਦੀ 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 ਉਹ ਪਸੰਦ